ਪਾਵਰਕਾਮ ਦੀ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਪੰਜਾਬ ਮਰਦਾਬਾਦ।
ਮੁਲਾਜ਼ਮ ਕਿਉਂ ਇੱਥੇ ਧਰਨੇ ਤੇ ਬੈਠੇ ਆ ਸਰਕਾਰ ਖਿਲਾਫ?
ਮੈਂ ਦਲਜੀਤ ਸਿੰਘ, ਪ੍ਰਧਾਨ ਟੀਐਚਯੂ ਕੇਂਦਰੀ ਜ਼ੋਨ ਲੁਧਿਆਣਾ। ਅੱਜ ਦਾ ਜਿਹੜਾ ਸਾਡਾ ਇਹ ਰੋਸ ਧਰਨਾ, ਸਾਡਾ ਬਿਜਲੀ ਮੁਲਾਜ਼ਮ ਏਕਤਾ ਮੰਚ, joint forum, A O G association, red concession, ਲਗਭਗ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਦੋ ਛੇ ਦੋ ਹਜ਼ਾਰ ਪੱਚੀ ਨੂੰ ਪਾਵਰਕੌਮ ਦੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਜਿਸ ਵਿੱਚ ਮੌਜੂਦ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ ਕਿ ਤੁਹਾਡਾ ਜਿਹੜਾ ਪੱਚੀ ਮੰਗਾਂ ਦਾ ਮੰਗ ਚੈਪਟਰ ਦਿੱਤਾ, ਉਹ ਤੋਂ ਸਾਡੀਆਂ ਕਾਫੀ ਮੰਗਾਂ ਮੰਨ ਲਈਆਂ ਸੀ। ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਦਸ ਬਾਰਾਂ ਦਿਨ ਦੇ ਅੰਦਰ ਅੰਦਰ ਅਸੀਂ ਇਹਨਾਂ ਦੇ ਸਰਕੂਲਰ ਜਾਰੀ ਕਰ ਦਾਂਗੇ। ਪਰ ਉਹਨਾਂ ਨੇ ਪੰਦਰਾਂ ਦਿਨ ਦੇ ਅੰਦਰ ਜਿਹੜੇ ਸਾਡੇ ਸਰਕੂਲਰ ਸੀ, ਦਸ ਦਿਨ ਦਾ ਸਮਾਂ ਮੰਗਿਆ ਸੀ, ਨਹੀਂ ਕੀਤੇ। ਉਸ ਤੋਂ ਬਾਅਦ ਸਾਡੀ ਫਿਰ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਫਿਰ ਦਸ ਪੰਦਰਾਂ ਦਿਨ ਉਸ ਤੋਂ ਬਾਅਦ ਫਿਰ ਅੱਗੇ ਲੰਘਾਤੇ। ਯਾਨੀ ਜਿਹੜੀ ਉਹਦੀ ਨੀਤੀ ਆ, ਉਹ ਟਾਲ ਮਟੋਲ ਦੀ ਨੀਤੀ ਆ, ਮੰਨੀਆਂ ਮੰਗਾਂ ਨੂੰ ਜਿਹੜਾ ਲਾਗੂ ਨਹੀਂ ਕਰਨਾ ਚਾਹੁੰਦੇ। ਉਸ ਸੰਬੰਧ ਦੇ ਅੰਦਰ ਅਸੀਂ ਪਹਿਲਾਂ ਸਤਾਰਾਂ ਸੱਤ ਨੂੰ ਆ ਜਿਹੜੇ ਸਰਕਲ ਪੱਧਰ ਤੇ ਧਰਨੇ ਦੇ ਕੇ ਆਏ ਆ ਤੇ ਚੌਵੀ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਅੰਦਰ ਸਬ ਡਿਵੀਜ਼ਨ, ਡਿਵੀਜ਼ਨ ਪੱਧਰ ਤੇ ਰੋਸ ਰੈਲੀਆਂ ਕਰ ਰਹੇ ਆ ਤੇ ਸਤਾਈ ਤਰੀਕ ਨੂੰ ਅਸੀਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਡੀਓ, ਜਿੱਥੇ ਉਹਨਾਂ ਦੀ ਰਿਹਾਇਸ਼ ਆ ਅੰਮ੍ਰਿਤਸਰ, ਉੱਥੇ ਇੱਕ ਅਸੀਂ ਲਾਮਸਾਰ ਧਰਨਾ ਲਾ ਕੇ ਆਵਾਂਗੇ। ਜੇ ਉਹਨਾਂ ਨੇ ਸਾਡੀਆਂ ਮੰਗਾਂ ਜੋ ਮੰਨੀਆਂ ਗਈਆਂ ਉਹਨਾਂ ਨੂੰ ਲਾਗੂ ਨਾ ਕੀਤਾ, ਤਾਂ ਅਗਸਤ ਦੇ ਦੂਸਰੇ ਹਫ਼ਤੇ ਸਮੂਹ ਛੁੱਟੀ ਤੇ ਅਸੀਂ ਸਮੂਹ ਮੁਲਾਜ਼ਮਾਂ ਜਿਹੜੇ ਜਾਵਾਂਗੇ, ਉਹਨਾਂ ਤੋਂ ਨਿਕਲਣ ਰਿਜ਼ਲਟ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਪਾਵਰਕੌਮ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਹੋਵੇ।
ਮਤਲਬ ਫਿਰ ਗਿਆਰਾਂ ਤੋਂ ਤੇਰਾਂ ਅਗਸਤ ਤੱਕ ਕੰਮ ਮੁਕੰਮਲ ਬੰਦ ਰਹੂਗਾ ਜੀ?
ਅਸੀਂ ਜਦੋਂ ਸਮੂਹ ਛੁੱਟੀ ਤੇ ਜਾਵਾਂਗੇ ਤਾਂ ਜਿਹੜਾ ਕੰਮ ਆ, ਇਹ ਆਪਣੇ ਆਪ ਹੀ ਸਾਰਾ ਬੰਦ ਹੋ ਜਾਵੇਗਾ।
ਤੇ ਇਹਦੀ ਜ਼ਿੰਮੇਵਾਰੀ ਫਿਰ?
ਇਹਦੀ ਜਿਹੜੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਦੀ ਹੋਵੇ।
ਠੀਕ ਹੋ ਗਈ ਜੀ।
ਮੇਰਾ ਨਾਮ ਅਵਤਾਰ ਸਿੰਘ, ਡਿਵੀਜ਼ਨ ਸਕੱਤਰ ਜਗਰਾਉਂ। ਅੱਜ ਅਸੀਂ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਲਾਰਿਆਂ ਤੋਂ ਤੰਗ ਆ ਕੇ ਅੱਜ ਅਸੀਂ ਆ ਸਾਰੇ ਪੰਜਾਬ ਦੇ ਵਿੱਚ ਸਾਡੀ ਸਟੇਟ ਬੋਡੀ ਦੇ ਕਹਿਣ ਮੁਤਾਬਕ ਰੋਸ ਰੈਲੀਆਂ ਜਿਹੜੀਆਂ ਕਰ ਕਰ ਰਹੇ ਆ। ਅੱਜ ਅਸੀਂ ਜਗਰਾਉਂ ਡਿਵੀਜ਼ਨ ਦੇ ਵਿੱਚ ਵੱਡੀ ਪੱਧਰ ਤੇ ਜਿਹੜੀ ਆ ਰੋਸ ਰੈਲੀ ਕੀਤੀ ਆ, ਜਿਹਦੇ ਵਿੱਚ ਅਸੀਂ ਪਿਛਲੇ ਸਮੇਂ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਵਾ, ਟਾਲ ਮਟੋਲ ਦੀ ਨੀਤੀ ਅਪਣਾਈ ਆ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਨੇ। ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ, ਬਿਲਕੁਲ ਜਾਇਜ਼ ਮੰਗਾਂ, ਪੰਜਾਬ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਜਿਹੜੀ ਆ ਮੰਨ ਚੁੱਕੀ ਆ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਆ, ਉਹਨੂੰ ਅਸੀਂ ਲਾਗੂ ਕਰ ਦਿੰਦੇ ਆ ਪੰਜ ਤੋਂ ਦਸ ਦਿਨ ਦੇ ਵਿੱਚ। ਪਲੱਸ ਇਹਨਾਂ ਨੇ ਸਾਨੂੰ ਟਾਲ ਮਟੋਲ ਦੀ ਨੀਤੀ ਦੇ ਵਿੱਚ ਰੱਖਿਆ ਹੋਇਆ। ਅਸੀਂ ਅੱਕ ਕੇ ਅੱਜ ਅਸੀਂ ਪੰਜਾਬ ਦੇ ਵਿੱਚ ਪੂਰੇ 'ਚ ਲਾਮਿਸਾਲ ਜਿਹੜੀਆਂ ਰੋਸ ਰੈਲੀਆਂ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਸਤਾਈ ਤਰੀਕ ਨੂੰ ਦਿਨ ਐਤਵਾਰ ਨੂੰ ਹਰਭਜਨ ਸਿੰਘ ਈਟੀਓ, ਜਿਹੜੇ ਸਾਡੇ ਬਿਜਲੀ ਮੰਤਰੀ ਆ ਪੰਜਾਬ ਦੇ, ਉਹਨਾਂ ਦੀ ਰਿਹਾਇਸ਼ ਜਿਹੜੀ ਆ ਅੰਮ੍ਰਿਤਸਰ ਵਿਖੇ ਆ, ਉੱਥੇ ਅਸੀਂ ਬਹੁਤ ਵੱਡੀ ਪੱਧਰ ਤੇ ਜਿਹੜਾ ਉੱਥੇ ਧਰਨਾ ਲਾਵਾਂਗੇ ਤੇ ਉਹਨਾਂ ਦਾ ਘਿਰਾਓ ਕਰਾਂਗੇ। ਅਸੀਂ ਮੰਗ ਕਰਦੇ ਹਾਂ ਵੀ ਹੁਣ ਵੀ ਅਸੀਂ ਇਸ ਆਸ ਦੇ ਵਿੱਚ ਬੈਠੇ ਆ ਵੀ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਸਾਡੇ ਜਿਹੜੇ ਸੀਨੀਅਰ ਸਾਥੀ ਆ, ਸਟੇਟ ਬੋਡੀ ਦੀਆਂ ਜਿਹੜੇ ਸਾਡੇ ਲੀਡਰ ਆ, ਉਹਨਾਂ ਨਾਲ ਬੈਠ ਕੇ ਜਿਹੜੀਆਂ ਬਣਦੀਆਂ ਸਾਡੀਆਂ ਮੰਗਾਂ ਵਾ ਉਹਨੂੰ ਲਾਗੂ ਕੀਤਾ ਜਾਵੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਬਲਿਕ ਨੂੰ ਵਧੀਆ ਜਿਹੜੀ ਸਪਲਾਈ ਆ ਦੇ ਸਕੀਏ, ਉਹ ਸਪਲਾਈ ਜਿਹੜੀ ਆ ਖਰਾਬ ਨਾ ਹੋਵੇ। ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹ ਮੰਨੇ ਤਾਂ ਅਸੀਂ ਜਿਹੜੇ ਸਮੂਹ ਸਾਥੀ ਜਿਹੜੇ ਸਮੂਹ ਛੁੱਟੀ ਦੇ ਉੱਪਰ ਜਾਵਾਂਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪਾਵਰਕਾਮ ਮੈਨੇਜਮੈਂਟ ਦੀ ਹੋਵੇਗੀ।
ਇਹ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਨਾ ਮੰਨੇ ਜਾਣ ਕਰਕੇ ਕਿੰਨੇ ਕੁ ਔਖੇ ਆ ਸਾਰੇ ਬਿਜਲੀ ਮੁਲਾਜ਼ਮ?
ਇਹ ਤਾਂ ਦੀਆਂ ਜੀ ਜਿਹੜੀਆਂ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾ ਰਹੀਆਂ, ਇਹ ਮੰਗਾਂ ਸਾਡੀਆਂ ਬਹੁਤ ਹੀ ਲੰਬੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ, ਜਿਹੜੀਆਂ ਕਿ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ, ਜਿਹਦੇ ਵਿੱਚ ਕੋਈ ਨਜਾਇਜ਼ ਮੰਗ ਨਹੀਂ ਹੈਗੀ, ਜਿਹੜੀ ਬਣਦੀ ਮੰਗ ਆ। ਸਾਤੋਂ ਜਿਹੜੇ ਸੀਨੀਅਰ ਅਧਿਕਾਰੀ ਜਿਵੇਂ ਆਈਏਐਸ ਬੈਠੇ ਅਫਸਰ ਸਾਡੇ ਪੰਜਾਬ ਦੇ, ਉਹਨਾਂ ਨੂੰ ਸਾਰੀਆਂ ਉਹ ਜਿਵੇਂ ਡੀਏ ਦੀਆਂ ਕਿਸ਼ਤਾਂ, ਡੀਏ ਲਾਗੂ ਕਰਨ ਦੇ ਵਿੱਚ ਕੋਈ ਪੇ ਰਿਵੀਜ਼ਨ ਦੇ ਵਿੱਚ ਕੋਈ ਰੋਕ ਟੋਕ ਨਹੀਂ। ਸਿਰਫ ਇਹ ਸਾਡੀਆਂ ਪਾਵਰਕਾਮ ਦੀ ਜਿਹੜੀ ਮੈਨੇਜਮੈਂਟ ਆ, ਇਹ ਸਾਡੇ ਤੇ ਲਾਗੂ ਕਰ ਰਹੀ ਆ। ਟਾਲ ਮਟੋਲ ਦੀ ਨੀਤੀ ਜਿਹੜੀ ਲੰਮੇ ਸਮੇਂ ਤੋਂ ਇਹ ਅਪਣਾ ਰਹੀ ਆ।